ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਦੇ ਉਮੀਦਵਾਰ ਦੇ ਵਜੋਂ ਚੋਣ ਲੜਨ ਜਾ ਰਹੇ ਨੇ। ਸੁਖਪਾਲ ਸਿੰਘ ਖਹਿਰਾ ਨੇ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ ਹੈ ਅਤੇ ਉਸ ਨਾਮਜ਼ਦਗੀ ਪੱਤਰ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਨੇ ਆਪਣੀ ਪੂਰੀ ਜਾਇਦਾਦ ਦਾ ਵੇਰਵਾ ਜਿਹੜਾ ਉਹ ਸਾਂਝਾ ਕੀਤਾ ਹੈ ਕਿ ਸੁਖਪਾਲ ਸਿੰਘ ਖਹਿਰਾ ਦੇ ਕੋਲ ਹੁਣ ਤੱਕ ਕਿੰਨੀ ਜਿਹੜੀ ਉਹ ਟੋਟਲ ਜਾਇਦਾਦ ਹੈਗੀ ਹੈ। ਤਾਂ ਸੁਖਪਾਲ ਸਿੰਘ ਖਹਿਰਾ ਹੀ ਨਹੀਂ, ਸਗੋਂ ਦੀ ਕੋਈ ਵੀ ਜਿਹੜਾ ਉਮੀਦਵਾਰ ਹੁੰਦਾ, ਚਾਹੇ ਉਹ ਲੋਕ ਸਭਾ ਚੋਣ ਲੜਨ ਜਾ ਰਿਹਾ ਹੋਵੇ, ਚਾਹੇ ਉਹ ਵਿਧਾਨ ਸਭਾ ਚੋਣ ਲੜਨ ਜਾ ਰਿਹਾ ਹੋਵੇ, ਚਾਹੇ ਕੋਈ ਵੀ ਜਿਹੜੀ ਚੋਣ ਹੈ, ਉਹ ਚੋਣ ਲੜਨ ਵਾਲਾ ਉਮੀਦਵਾਰ ਜਿਹੜਾ ਉਹ ਆਪਣਾ ਪੂਰੀ ਜਾਇਦਾਦ ਦਾ ਵੇਰਵਾ ਚੋਣ ਕਮਿਸ਼ਨ ਦੇ ਨਾਲ ਸਾਂਝਾ ਕਰਦਾ ਹੈ, ਇਲੈਕਸ਼ਨ ਕਮਿਸ਼ਨ ਦੇ ਨਾਲ ਸਾਂਝਾ ਕਰਦਾ। ਇਹ ਜਿਹੜੀ ਸ਼ਰਤ ਹੁੰਦੀ ਹੈ, ਔਰ ਸਿਰਫ ਆਪਣਾ ਹੀ ਨਹੀਂ ਸਗੋਂ ਦੀ ਆਪਣੇ ਹਮਸਫਰ ਦਾ ਵੀ। ਜੇਕਰ ਪਤੀ ਚੋਣ ਲੜਨ ਜਾ ਰਿਹਾ ਹੁੰਦਾ ਤਾਂ ਉਸ ਨੂੰ ਆਪਣੀ ਪਤਨੀ ਦੇ ਵੀ ਜਿਹੜੇ ਜਾਇਦਾਦ ਦੇ ਵੇਰਵੇ ਚੋਣ ਕਮਿਸ਼ਨ ਨੂੰ, ਇਲੈਕਸ਼ਨ ਕਮਿਸ਼ਨ ਨੂੰ ਦੇਣੇ ਪੈਂਦੇ ਨੇ, ਅਤੇ ਜੇਕਰ ਪਤਨੀ ਚੋਣ ਲੜਨ ਜਾ ਰਹੀ ਹੋਵੇ ਤਾਂ ਉਸ ਨੂੰ ਆਪਣੇ ਪਤੀ ਦੇ, ਯਾਨੀ ਕਿ ਦੋਵਾਂ ਦੇ ਜਿਹੜੇ ਉਹ ਜਿਹੜੇ ਵੇਰਵੇ ਹੁੰਦੇ ਆ ਜਾਇਦਾਦ ਦੇ, ਉਹ ਇਲੈਕਸ਼ਨ ਕਮਿਸ਼ਨ ਦੇ ਨਾਲ ਸਾਂਝੇ ਕਰਨੇ ਪੈਂਦੇ ਆ। ਤੇ ਸੁਖਪਾਲ ਸਿੰਘ ਖਹਿਰਾ ਜਿਹੜੇ ਨੇ ਉਹ ਹੁਣ ਚੋਣ ਲੜਨ ਜਾ ਰਹੇ ਨੇ ਸੰਗਰੂਰ ਤੋਂ ਅਤੇ ਉਹਨਾਂ ਨੇ ਆਪਣੇ ਅਤੇ ਆਪਣੀ ਪਤਨੀ ਦਾ ਜਾਇਦਾਦ ਦਾ ਵੇਰਵਾ ਜਿਹੜਾ ਉਹ ਸਾਂਝਾ ਕੀਤਾ ਹੈਗਾ। ਸੁਖਪਾਲ ਸਿੰਘ ਖਹਿਰਾ ਦੇ ਕੋਲ ਜੇ ਮੈਂ ਗੱਲ ਕਰਾਂ ਤਾਂ ਕੁੱਲ ਕੈਸ਼ ਜਿਹੜਾ ਉਹ ਪੰਜਾਹ ਹਜ਼ਾਰ ਰੁਪਏ ਆ ਅਤੇ ਉਹਨਾਂ ਦੀ ਪਤਨੀ ਦੇ ਕੋਲ ਜਿਹੜਾ ਕੁੱਲ ਕੈਸ਼ ਹੈ ਉਹ ਵੀਹ ਹਜ਼ਾਰ ਰੁਪਏ ਆ। ਔਰ ਸੁਖਪਾਲ ਸਿੰਘ ਖਹਿਰਾ ਦੇ ਕੋਲ ਸੱਤ ਲੱਖ ਰੁਪਏ ਦਾ ਸੋਨਾ ਹੈਗਾ ਅਤੇ ਪਤਨੀ ਦੇ ਕੋਲ ਅਠਾਈ ਲੱਖ ਰੁਪਏ ਦਾ ਸੋਨਾ ਹੈਗਾ। ਇਹ ਇਹ ਚੱਲ ਜਾਇਦਾਦ ਆ ਜਿਹੜੀ ਚੱਲ ਫਿਰ ਸਕਦੀ ਹੈ, ਜਿਵੇਂ ਘੜੀਆਂ ਹੋ ਗਿਆ ਜਾਂ ਹੋਰ ਹੋ ਗਿਆ, ਇਹ ਚੀਜ਼ਾਂ ਹੁੰਦੀਆਂ ਨੇ। ਤਾਂ ਸੁਖਪਾਲ ਸਿੰਘ ਖਹਿਰਾ ਦੇ ਕੋਲ ਬਿਆਲੀ ਲੱਖ ਰੁਪਏ ਦੀ ਫੋਰਚੂਨਰ ਗੱਡੀ ਹੈ, ਛੱਬੀ ਲੱਖ ਦੀ ਇਨੋਵਾ ਗੱਡੀ ਹੈ, ਦੋ ਲੱਖ ਦੀ ਵੈਂਟੋ ਗੱਡੀ ਹੈ ਅਤੇ ਪੱਚੀ ਹਜ਼ਾਰ ਦੀ ਇੱਕ ਸਕੂਟਰੀ ਵੀ ਹੈ। ਯਾਨੀ ਕਿ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਕੁੱਲ ਚੱਲ ਜਾਇਦਾਦ ਆ, ਚੱਲ ਜਾਇਦਾਦ ਦਾ ਮਤਲਬ ਹੁੰਦਾ ਜਿਹੜੀ ਚੱਲ ਫਿਰ ਸਕਦੀ ਹੁੰਦੀ ਹੈ, ਸੋਨਾ, ਗੱਡੀਆਂ, ਹੋਰ ਜਿਹੜੀਆਂ ਚੀਜ਼ਾਂ ਜਿਹੜੀਆਂ ਚੱਲ ਫਿਰ ਸਕਦੀਆਂ ਨਾਲ ਜਾਂਦੀਆਂ ਨੇ। ਤਾਂ ਕੁੱਲ ਜਿਹੜੀ ਸੰਪਤੀ ਹੈ ਸੁਖਪਾਲ ਸਿੰਘ ਖਹਿਰਾ ਅਤੇ ਉਹਨਾਂ ਦੀ ਪਤਨੀ ਦੀ ਚੁਰਾਸੀ ਲੱਖ ਤੀਹ ਹਜ਼ਾਰ ਰੁਪਏ ਦੀ ਜਿਹੜੀ ਚੱਲ ਜਾਇਦਾਦ ਹੈ, ਚੁਰਾਸੀ ਲੱਖ ਤੀਹ ਹਜ਼ਾਰ ਰੁਪਏ ਨੌ ਸੌ ਪਝੱਤਰ ਰੁਪਏ ਦੀ ਜਿਹੜੀ ਹੈ ਉਹ ਕੁੱਲ ਚੱਲ ਜਾਇਦਾਦ ਸੁਖਪਾਲ ਸਿੰਘ ਖਹਿਰਾ ਦੀ ਹੈ ਅਤੇ ਉਹਨਾਂ ਦੀ ਪਤਨੀ ਦੇ ਕੋਲ ਕੁੱਲ ਚੱਲ ਜਾਇਦਾਦ ਦੀ ਅਠਾਈ ਲੱਖ ਤੇ ਵੀਹ ਹਜ਼ਾਰ ਰੁਪਏ ਦੀ ਹੈਗੀ ਆ। ਉੱਥੇ ਜੇਕਰ ਅਚਲ ਜਾਇਦਾਦ ਦੀ ਗੱਲ ਕਰੀਏ, ਸੁਖਪਾਲ ਸਿੰਘ ਖਹਿਰਾ ਦੀ ਅਚਲ ਜਾਇਦਾਦ, ਸੁਖਪਾਲ ਸਿੰਘ ਖਹਿਰਾ ਦੀ ਅਚਲ ਜਾਇਦਾਦ ਦੀ ਅਚਲ ਜਾਇਦਾਦ ਉਹ ਹੁੰਦੀ ਹੈ ਕਿ ਜਿਹੜੀ ਚੱਲ ਫਿਰ ਨਾ ਸਕਦੀ ਹੋਵੇ, ਜਿਹੜੀ ਉੱਥੇ ਹੀ ਖੜੀ ਹੋਵੇ, ਜਿਵੇਂ ਜ਼ਮੀਨ ਹੋ ਗਈ, ਘਰ ਹੋ ਗਿਆ ਜਾਂ ਹੋਰ ਚੀਜ਼ਾਂ ਹੋ ਗਈਆਂ, ਪਲਾਟ ਹੋ ਗਏ, ਇਹੋ ਜਿਹੀ ਜਿਹੜੀ ਜਾਇਦਾਦ ਹੁੰਦੀ ਆ ਜਿਹੜੀ ਚੱਲ ਫਿਰ ਨਾ ਸਕਦੀ ਹੋਵੇ, ਉਹ ਜਿਹੜੀ ਜਾਇਦਾਦ ਉਹਨੂੰ ਅਚਲ ਜਾਇਦਾਦ ਜਿਹੜਾ ਉਹ ਕਿਹਾ ਜਾਂਦਾ। ਤਾਂ ਸੁਖਪਾਲ ਸਿੰਘ ਖਹਿਰਾ ਦੇ ਕੋਲ ਜਿਹੜੀ ਇੱਕ ਘਰ ਹੈਗਾ ਪੈਂਤੀ ਕਰੋੜ ਰੁਪਏ ਦਾ ਘਰ, ਚੰਡੀਗੜ੍ਹ ਦੇ ਵਿੱਚ ਹੈ ਤੇ ਪੰਜ ਕਰੋੜ ਰੁਪਏ ਦਾ ਜਿਹੜਾ ਘਰ ਉਹਨਾਂ ਦਾ ਪਿੰਡ ਵਾਲਾ ਹੈਗਾ। ਯਾਨੀ ਕਿ ਕੁੱਲ ਮਿਲਾ ਕੇ ਉਹਨਾਂ ਦੀ ਸੁਖਪਾਲ ਸਿੰਘ ਖਹਿਰਾ ਦੇ ਕੋਲ ਘਰ, ਪਲਾਟ ਤੇ ਖੇਤੀਬਾੜੀ ਦੀ ਜਿਹੜੀ ਜ਼ਮੀਨ ਹੈ ਉਹਨਾਂ ਦੀ ਚੁਤਾਲੀ ਕਰੋੜ ਤੇ ਪੱਚੀ ਲੱਖ ਰੁਪਏ ਦੀ ਜਿਹੜੀ ਉਹ ਬਣਦੀ ਹੈਗੀ ਆ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਜਾਇਦਾਦ ਆ। ਔਰ ਉਹਨਾਂ ਦੀ ਪਤਨੀ ਦੀ ਜਿਹੜੀ ਅਚਲ ਜਾਇਦਾਦ ਆ ਚਾਰ ਕਰੋੜ ਤੇ ਪੈਂਹਠ ਲੱਖ ਰੁਪਏ ਦੀ ਜਿਹੜੀ ਉਹ ਬਣਦੀ ਹੈਗੀ ਆ। ਉਹਨਾਂ ਦੀ ਪਤਨੀ ਦੀ ਅਚਲ ਜਾਇਦਾਦ ਚਾਰ ਕਰੋੜ ਤੇ ਪੈਂਹਠ ਲੱਖ ਰੁਪਏ ਦੀ ਬਣਦੀ ਹੁੰਦੀ ਹੈ। ਹੁਣ ਜੇ ਗੱਲ ਕਰੀਏ ਸੁਖਪਾਲ ਸਿੰਘ ਖਹਿਰਾ ਦੀ ਕੁੱਲ ਚੱਲ ਅਚਲ ਜਾਇਦਾਦ ਦੇ ਬਾਰੇ, ਯਾਨੀ ਕਿ ਸੁਖਪਾਲ ਸਿੰਘ ਖਹਿਰਾ ਅਤੇ ਉਹਨਾਂ ਦੀ ਪਤਨੀ ਦੀ ਕੁੱਲ ਚੱਲ ਅਚਲ ਜਾਇਦਾਦ ਦੇ ਬਾਰੇ। ਚੱਲ ਜਾਇਦਾਦ ਬਾਰੇ ਮੈਂ ਪਹਿਲਾਂ ਦੱਸ ਚੁੱਕਿਆ ਕਿ ਜਿਵੇਂ ਸੋਨਾ ਹੋ ਗਿਆ, ਗੱਡੀਆਂ ਹੋ ਗਈਆਂ ਜਾਂ ਹੋਰ ਚੀਜ਼ਾਂ ਹੋ ਗਈਆਂ ਜਿਹੜੀਆਂ ਤੁਸੀਂ ਪਹਿਨ ਕੇ ਜਾਂ ਬੈਠ ਕੇ ਜਾਂ ਇੱਧਰ ਉੱਧਰ ਜਾਂਦੇ ਹੋ, ਉਹਨੂੰ ਅਚਲ ਜਾਇਦਾਦ ਕਹਿ ਦਿੰਦੇ ਆ। ਯਾਨੀ ਕਿ ਚੱਲ ਜਾਇਦਾਦ ਤੇ ਅਚਲ ਜਾਇਦਾਦ। ਅਚਲ ਜਾਇਦਾਦ ਜ਼ਮੀਨ ਹੋ ਗਈ, ਪਲਾਟ ਹੋ ਗਿਆ, ਘਰ ਹੋ ਗਿਆ, ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਹੋ ਗਈਆਂ, ਇਹ ਅਚਲ ਜਾਇਦਾਦ। ਯਾਨੀ ਕਿ ਸੁਖਪਾਲ ਸਿੰਘ ਖਹਿਰਾ ਦੀ ਅਤੇ ਉਹਨਾਂ ਦੀ ਪਤਨੀ ਦੀ ਕੁੱਲ ਚੱਲ ਅਚਲ ਜਿਹੜੀ ਜਾਇਦਾਦ ਉਹ ਪੰਜਾਹ ਕਰੋੜ ਰੁਪਏ ਤੋਂ ਵੱਧ ਦੀ ਜਿਹੜੀ ਆ ਉਹ ਬਣਦੀ ਹੈਗੀ ਆ। ਸੁਖਪਾਲ ਸਿੰਘ ਖਹਿਰਾ ਦੀ ਪਤਨੀ ਅਤੇ ਉਹਨਾਂ ਦੀ ਕੁੱਲ ਜਿਹੜੀ ਉਹ ਜਾਇਦਾਦ ਹੈਗੀ ਹੈ ਚੱਲ ਅਚਲ ਉਹ ਪੰਜਾਹ ਕਰੋੜ ਰੁਪਏ ਤੋਂ ਵੱਧ ਦੀ ਬਣਦੀ ਹੈਗੀ ਹੈ। ਅਤੇ ਸਿਰਫ ਇੰਨਾ ਹੀ ਨਹੀਂ ਹੈ, ਸੁਖਪਾਲ ਸਿੰਘ ਖਹਿਰਾ ਦੀ ਇਹ ਜਿਹੜੀ ਜਾਇਦਾਦ ਕੁੱਲ ਚੱਲ ਅਚਲ ਦੱਸੀ ਆ ਮੈਂ ਪੰਜਾਹ ਕਰੋੜ ਤੋਂ ਵੱਧ ਦੀ, ਇਸ ਤੋਂ ਇਲਾਵਾ ਸੁਖਪਾਲ ਸਿੰਘ ਖਹਿਰਾ ਦੇ ਉੱਤੇ ਜਿਹੜਾ ਕਰਜ਼ਾ ਵੀ ਹੈਗਾ ਉਹ ਕਿੰਨਾ ਹੈਗਾ ਉਹ ਵੀ ਤੁਹਾਨੂੰ ਮੈਂ ਦੱਸਣ ਜਾ ਰਿਹਾ। ਸੁਖਪਾਲ ਸਿੰਘ ਖਹਿਰਾ ਦੇ ਕੋਲ ਦੋ ਕਰੋੜ ਅੱਸੀ ਲੱਖ ਤੇ ਛਿਆਲੀ ਹਜ਼ਾਰ ਸੱਤ ਸੌ ਸਤੱਤਰ ਕਰੋੜ ਜਿਹੜਾ ਰੁਪਏ ਦਾ ਕਰਜ਼ਾ ਹੈਗਾ। ਯਾਨੀ ਕਿ ਸੁਖਪਾਲ ਖਹਿਰਾ ਦੇ ਉੱਪਰ ਦੋ ਕਰੋੜ ਅੱਸੀ ਲੱਖ ਛਿਆਲੀ ਹਜ਼ਾਰ ਸੱਤ ਸੌ ਸੱਤਰ ਰੁਪਏ ਦਾ ਕਰਜ਼ਾ ਹੈਗਾ ਅਤੇ ਉਹਨਾਂ ਦੀ ਪਤਨੀ ਦੇ ਉੱਪਰ ਜਿਹੜਾ ਉਹ ਕਰਜ਼ਾ ਹੈਗਾ ਪੰਦਰਾਂ ਲੱਖ ਦਾ ਕਰਜ਼ਾ ਹੈਗਾ। ਤਾਂ ਤਕਰੀਬਨ ਸੁਖਪਾਲ ਸਿੰਘ ਖਹਿਰਾ ਦੀ ਜੇਕਰ ਮੈਂ ਕੁੱਲ ਮਿਲਾ ਕੇ ਗੱਲ ਕਰਾਂ ਤਾਂ ਉਹਨਾਂ ਦੀ ਪਤਨੀ ਅਤੇ ਉਹਨਾਂ ਦੇ ਕੋਲ ਪੰਜਾਹ ਕਰੋੜ ਤੋਂ ਵੱਧ ਦੀ ਜਾਇਦਾਦ ਹੈ ਅਤੇ ਕਰੀਬਨ ਜੇ ਮੈਂ ਗੱਲ ਕਰਾਂ ਕਰੀਬਨ ਤਿੰਨ ਕਰੋੜ ਰੁਪਏ ਦਾ ਜਿਹੜਾ ਉਹਨਾਂ ਦੋਵਾਂ ਦੇ ਉੱਪਰ ਕਰਜ਼ਾ ਹੈਗਾ। ਯਾਨੀ ਕਿ ਪੰਜਾਹ ਕਰੋੜ ਤੋਂ ਵੱਧ ਦੀ ਜਾਇਦਾਦ ਹੈ ਉਹਨਾਂ ਦੀ ਔਰ ਉਹਨਾਂ ਦੇ ਉੱਪਰ ਤਿੰਨ ਕਰੋੜ ਦੇ ਕਰੀਬ ਜਿਹੜਾ ਹੈਗਾ ਉਹ ਕਰਜ਼ਾ ਹੈਗਾ। ਤਾਂ ਸੁਖਪਾਲ ਸਿੰਘ ਖਹਿਰਾ ਦੀ ਇਹ ਕੁੱਲ ਅਚਲ ਚੱਲ ਅਚਲ ਜਿਹੜੀ ਜਾਇਦਾਦ ਦੇ ਜਿਹੜੇ ਵੇਰਵੇ ਤੁਹਾਡੇ ਨਾਲ ਸਾਂਝੇ ਕੀਤੇ ਆ, ਜਿਨ੍ਹਾਂ ਨੂੰ ਸੁਖਪਾਲ ਸਿੰਘ ਖਹਿਰਾ ਨੇ ਐਫੀਡੇਵਿਟ ਦੇ ਜ਼ਰੀਏ ਚੋਣ ਕਮਿਸ਼ਨ ਦੇ ਨਾਲ ਸਾਂਝਾ ਕੀਤਾ ਹੈ, ਇਲੈਕਸ਼ਨ ਕਮਿਸ਼ਨ ਦੇ ਨਾਲ ਜਿਹੜਾ ਉਹ ਸਾਂਝਾ ਕੀਤਾ। ਤਾਂ ਇਹ ਕਰਜ਼ੇ ਦੀ ਗੱਲ ਸੀ, ਚੱਲ ਅਚਲ ਜਾਇਦਾਦ ਦੀ ਜਿਹੜੀ ਉਹ ਗੱਲ ਸੀਗੀ। ਤਾਂ ਦੁਬਾਰਾ ਫਿਰ ਦੱਸ ਦਿੰਦਾ, ਸ਼ੁਰੂਆਤ ਤੋਂ ਮੈਂ ਦੱਸ ਦਿੰਦਾ ਕਿ ਸੁਖਪਾਲ ਸਿੰਘ ਖਹਿਰਾ ਨੇ ਆਪਣੀ ਜਿਹੜੀ ਉਹ ਨਾਮਜ਼ਦਗੀ ਪੱਤਰ ਦਾਖਲ ਕੀਤੇ ਨੇ, ਉਹਦੇ ਵਿੱਚ ਆਪਣੇ ਅਤੇ ਆਪਣੇ ਪਤਨੀ ਦੇ ਜਾਇਦਾਦ ਦੇ ਵੇਰਵੇ ਜਿਹੜੇ ਉਹ ਸਾਂਝੇ ਕੀਤੇ ਨੇ, ਜਿਹਦੇ ਅਨੁਸਾਰ ਜਿਹੜੀ ਉਹਨਾਂ ਦੀ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਜਾਇਦਾਦ ਬਣਦੀ ਹੈ, ਪਹਿਲਾਂ ਮੈਂ ਕੈਸ਼ ਦੀ ਗੱਲ ਕਰ ਲੈਣਾ। ਸੁਖਪਾਲ ਸਿੰਘ ਖਹਿਰਾ ਦਾ ਜਿਹੜਾ ਕੈਸ਼ ਹੈ, ਉਹਨਾਂ ਦੇ ਕੋਲ ਪੰਜਾਹ ਹਜ਼ਾਰ ਰੁਪਏ ਦਾ ਕੈਸ਼ ਹੈ ਅਤੇ ਉਹਨਾਂ ਦੀ ਪਤਨੀ ਦੇ ਉੱਪਰ ਜਿਹੜਾ ਉਹ ਵੀਹ ਹਜ਼ਾਰ ਰੁਪਏ ਦਾ ਉਹਨਾਂ ਦੇ ਕੋਲ ਜਿਹੜਾ ਉਹ ਕੈਸ਼ ਹੈਗਾ। ਤਾਂ ਸੁਖਪਾਲ ਸਿੰਘ ਖਹਿਰਾ ਦੇ ਕੋਲ ਪੰਜਾਹ ਹਜ਼ਾਰ ਦਾ ਕੈਸ਼ ਹੈ ਅਤੇ ਉਹਨਾਂ ਦੀ ਪਤਨੀ ਦੇ ਕੋਲ ਵੀਹ ਹਜ਼ਾਰ ਦਾ ਕੈਸ਼ ਹੈਗਾ। ਇਸ ਤੋਂ ਇਲਾਵਾ ਸੁਖਪਾਲ ਸਿੰਘ ਖਹਿਰਾ ਦੇ ਕੋਲ ਸੱਤ ਲੱਖ ਦਾ ਸੋਨਾ ਹੈ ਅਤੇ ਉਹਨਾਂ ਦੀ ਪਤਨੀ ਦੇ ਕੋਲ ਜਿਹੜਾ ਉਹ ਅਠਾਈ ਲੱਖ ਦਾ ਸੋਨਾ ਜਿਹੜਾ ਉਹ ਦੱਸਿਆ ਸੁਖਪਾਲ ਸਿੰਘ ਖਹਿਰਾ ਨੇ ਆਪਣੇ ਐਫੀਡੇਵਿਟ ਦੇ ਜ਼ਰੀਏ ਚੋਣ ਕਮਿਸ਼ਨ ਨੂੰ। ਇਸ ਤੋਂ ਇਲਾਵਾ ਸੁਖਪਾਲ ਖਹਿਰਾ ਦੇ ਕੋਲ ਬਿਆਲੀ ਲੱਖ ਦੀ ਇੱਕ ਫੋਰਚੂਨਰ ਗੱਡੀ ਹੈ, ਛੱਬੀ ਲੱਖ ਦੀ ਇੱਕ ਇਨੋਵਾ ਗੱਡੀ ਹੈ, ਦੋ ਲੱਖ ਦੀ ਵੈਂਟੋ ਗੱਡੀ ਹੈ, ਪੱਚੀ ਹਜ਼ਾਰ ਦੀ ਜਿਹੜੀ ਹੈ ਉਹ ਇੱਕ ਸਕੂਟਰੀ ਸੁਖਪਾਲ ਸਿੰਘ ਖਹਿਰਾ ਦੇ ਕੋਲ ਹੈਗੀ ਹੈ। ਤਾਂ ਸੁਖਪਾਲ ਸਿੰਘ ਖਹਿਰਾ ਦੀ ਕੁੱਲ ਚੱਲ ਅਚਲ ਜਿਹੜੀ ਜਾਇਦਾਦ ਉਹ, ਮਾਫ ਕਰਨਾ, ਕਰ ਚੱਲ ਅਚਲ ਨਹੀਂ, ਸਿਰਫ ਚੱਲ। ਤਾਂ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਕੁੱਲ ਚੱਲ ਜਾਇਦਾਦ ਹੈ ਉਹ ਚੁਰਾਸੀ ਲੱਖ ਤੇ ਤੀਹ ਹਜ਼ਾਰ ਨੌ ਸੌ ਪਝੱਤਰ ਰੁਪਏ ਦੀ ਬਣਦੀ ਹੈ ਤੇ ਉਹਨਾਂ ਦੀ ਪਤਨੀ ਕੋਲ ਜਿਹੜੀ ਚੱਲ ਜਾਇਦਾਦ ਆ ਅਠਾਈ ਲੱਖ ਵੀਹ ਹਜ਼ਾਰ ਰੁਪਏ ਦੀ ਬਣਦੀ ਹੈਗੀ ਹੈ। ਤਾਂ ਉੱਥੇ ਹੀ ਜੇ ਮੈਂ ਗੱਲ ਕਰਾਂ ਸੁਖਪਾਲ ਸਿੰਘ ਖਹਿਰਾ ਦੇ ਕੋਲ ਜਿਹੜੀ ਜ਼ਮੀਨ ਹੈ, ਅਚਲ ਜਾਇਦਾਦ ਦੀ, ਜੇ ਮੈਂ ਗੱਲ ਕਰਾਂ ਸੁਖਪਾਲ ਖਹਿਰਾ ਦੀ ਅਚਲ ਜਾਇਦਾਦ ਦੀ, ਸੁਖਪਾਲ ਖਹਿਰਾ ਦੇ ਕੋਲ ਘਰ, ਪਲਾਟ ਅਤੇ ਖੇਤੀਬਾੜੀ ਦੀ ਜਿਹੜੀ ਜ਼ਮੀਨ ਹੈ ਉਹ ਚੁਤਾਲੀ ਕਰੋੜ ਤੇ ਪੱਚੀ ਲੱਖ ਰੁਪਏ ਦੀ ਹੈ ਔਰ ਜਿਹਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੇ ਕੋਲ ਇੱਕ ਪੈਂਤੀ ਕਰੋੜ ਦਾ ਘਰ ਚੰਡੀਗੜ੍ਹ ਦੇ ਵਿੱਚ ਹੈ ਔਰ ਇੱਕ ਪੰਜ ਕਰੋੜ ਦਾ ਘਰ ਉਹਨਾਂ ਦਾ ਪਿੰਡ ਵਾਲਾ ਹੈਗਾ ਤੇ ਕੁੱਲ ਜ਼ਮੀਨ ਜਿਹੜੀ ਤੇ ਘਰ ਮਿਲਾ ਕੇ ਜਿਹੜੇ ਚੁਤਾਲੀ ਕਰੋੜ ਪੱਚੀ ਲੱਖ ਰੁਪਏ ਦੀ ਬਣਦੀ ਹੈ। ਔਰ ਉਹਨਾਂ ਦੀ ਪਤਨੀ ਦੀ ਜਿਹੜੀ ਅਚਲ ਜਾਇਦਾਦ ਆ ਉਹ ਚਾਰ ਕਰੋੜ ਤੇ ਪੈਂਹਠ ਲੱਖ ਰੁਪਏ ਦੀ ਜਿਹੜੀ ਉਹ ਜਾਇਦਾਦ ਬਣਦੀ ਹੈਗੀ ਆ। ਤਾਂ ਸੁਖਪਾਲ ਸਿੰਘ ਖਹਿਰਾ ਦੀ ਜਿਹੜੀ ਜਾਇਦਾਦ ਦਾ ਵੇਰਵਾ ਹੈ ਉਹ ਕੁੱਲ ਮਿਲਾ ਕੇ ਉਹਨਾਂ ਦੀ ਪਤਨੀ ਅਤੇ ਸੁਖਪਾਲ ਸਿੰਘ ਖਹਿਰਾ ਦੀ ਕੁੱਲ ਚੱਲ ਅਚਲ ਜਾਇਦਾਦ ਦੋਵੇਂ ਜਿਹੜੀ ਟੋਟਲ ਜਿਹੜੀ ਜਾਇਦਾਦ ਹੈ ਉਹ ਪੰਜਾਹ ਕਰੋੜ ਤੋਂ ਵੱਧ ਦੀ ਜਿਹੜੀ ਉਹ ਬਣਦੀ ਹੈਗੀ ਹੈ। ਔਰ ਇਸ ਤੋਂ ਇਲਾਵਾ ਸੁਖਪਾਲ ਸਿੰਘ ਖਹਿਰਾ ਦੇ ਉੱਪਰ ਜਿਹੜਾ ਉਹ ਕਰਜ਼ਾ ਜਿਹੜਾ ਹੈਗਾ ਤਾਂ ਉਹ ਉਹ ਕਰਜ਼ਾ ਦੋ ਕਰੋੜ ਅੱਸੀ ਲੱਖ ਛਿਆਲੀ ਹਜ਼ਾਰ ਸੱਤ ਸੌ ਸੱਤਰ ਰੁਪਏ ਦਾ ਕਰਜ਼ਾ ਹੈਗਾ ਅਤੇ ਪਤਨੀ ਦੇ ਉੱਪਰ ਜਿਹੜਾ ਉਹ ਪੰਦਰਾਂ ਲੱਖ ਦਾ ਜਿਹੜਾ ਉਹ ਕਰਜ਼ਾ ਸੁਖਪਾਲ ਸਿੰਘ ਖਹਿਰਾ ਦੀ ਪਤਨੀ ਦੇ ਉੱਪਰ ਹੈਗਾ। ਤਾਂ ਇਹ ਸੁਖਪਾਲ ਸਿੰਘ ਖਹਿਰਾ ਦੀ ਕੁੱਲ ਜਾਇਦਾਦ ਦਾ, ਕਰਜ਼ੇ ਦਾ ਵੇਰਵਾ ਸੀਗਾ ਜਿਹੜਾ ਉਹਨਾਂ ਨੇ ਚੋਣ ਕਮਿਸ਼ਨ ਦੇ ਨਾਲ ਸਾਂਝਾ ਕੀਤਾ। ਹੋਰ ਵੀ ਬਹੁਤ ਸਾਰੇ ਉਮੀਦਵਾਰਾਂ ਦੇ ਜਾਇਦਾਦ ਦਾ ਵੇਰਵਾ ਜਿਹੜਾ ਤੁਹਾਡੇ ਤੱਕ ਲੈ ਕੇ ਪਹੁੰਚਾਂਗੇ। ਤਾਂ ਇਹ ਸੁਖਪਾਲ ਸਿੰਘ ਖਹਿਰਾ ਦਾ ਸੀ। ਧੰਨਵਾਦ।